ਅੰਮ੍ਰਿਤਸਰ ਦੇ ਵਿੱਚ ਜਿੱਥੇ ਇੱਕ ਪਾਸੇ ਗੈਂਗਸਟਰ ਵੱਲੋਂ ਵਪਾਰੀਆਂ ਨੂੰ ਫੋਨ ਕਰਕੇ ਫਿਰੌਤੀਆਂ ਮੰਗਣ ਦੇ ਮਾਮਲੇ ਸਾਹਮਣੇ ਆ ਰਹੇ ਨੇ, ਉੱਥੇ ਦੂਜੇ ਪਾਸੇ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਮਰਹੂਮ ਹਿੰਦੂ ਆਗੂ sudhir suri ਦੋਨਾਂ ਲੜਕਿਆਂ ਵੱਲੋਂ ਇੱਕ ਵਪਾਰੀ ਤੋਂ ਛੇ ਲੱਖ ਰੁਪਏ ਦੀ ਫਿਰੌਤੀ ਲੈਣ ਦਾ ਮਾਮਲਾ ਸਾਹਮਣੇ ਆਇਆ। ਇਸ ਵਿੱਚ ਥਾਣਾ ਸਿਵਲ ਲਾਈਨ ਦੀ ਪੁਲਿਸ ਵੱਲੋਂ sudhir suri ਦੇ ਦੋਨੇ ਲੜਕੇ ਮਾਣਕ ਸੂਰੀ ਤੇ ਪਾਰਸ ਸੂਰੀ ਗ੍ਰਿਫਤਾਰ ਕੀਤਾ ਗਿਆ ਸੀ। ਇਸ ਸੰਬੰਧ 'ਚ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਸੀ। ਸੋ ਦੱਸ ਦਈਏ ਕਿ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਬਾਰੀਕੀ ਨਾਲ ਜਾਂਚ ਕਰ ਰਹੀ ਹੈ।
ਨੇ ਪਿਛਲੇ ਸਮੇਂ ਇਹ ਇਹੀ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਆ, ਕਿਸੇ ਦੁਕਾਨਦਾਰ ਤੋਂ ਇੱਕ ਤਰ੍ਹਾਂ ਦੀ ਐਕਸਟੋਰਸ਼ਨ ਕੀਤੀ ਸੀ, ਉਹਦੇ ਕੋਲ ਗਏ ਸੀ ਐਕਸਟੋਰਸ਼ਨ ਕਰਨ ਦੇ ਬਹਾਨੇ ਆਪਣੇ ਆਪਣੇ ਤਰੀਕੇ ਨਾਲ ਉਹਨੂੰ ਕਹਿੰਦੇ ਤੂੰ ਜਿਹੜੀਆਂ ਮੋਬਾਈਲ ਦੇ ਵਿੱਚ ਜਾਅਲੀ ਚਿੱਪਾਂ ਜਿਹੜੀਆਂ ਪਾ ਕੇ ਵੇਚਦਾ, ਜਾਅਲੀ ਚਿੱਪਾਂ ਦੇ ਅਤੇ ਨਾਲ ਤੂੰ ਆਪਣੇ ਜਾਅਲੀ ਜਿਹੜੇ ਮੋਬਾਈਲ ਆ ਇੱਦਾਂ ਦੇ ਕੰਮ ਕਰਦਾ ਗਾ। ਉਸ ਦੇ ਆਧਾਰ 'ਤੇ ਉਹਨਾਂ ਦੋਨਾਂ ਨੌਜਵਾਨਾਂ ਨੇ ਉਸ ਵਿਅਕਤੀ ਦੇ ਜਿਹੜੇ ਲੈਪਟੋਪ, ਚਾਰ ਲੈਪਟੋਪ ਚੱਕ ਲਏ ਸੀ, ਪਲੱਸ ਉਹਨਾਂ ਤੋਂ ਕਾਫੀ ਮੋਬਾਈਲ ਜਿਹੜੇ ਡੱਬੇ 'ਚ ਬੰਦ ਕਰਕੇ ਲੈ ਗਏ ਸੀਗੇ। ਉਹ ਆਪਣੇ ਇੰਡੀਵਿਜੂਅਲ ਕਿਸੇ ਥਾਂ 'ਤੇ ਲਿਜਾ ਕੇ ਉਹਨਾਂ ਨੇ ਉਸ ਦੁਕਾਨਦਾਰ ਨੂੰ ਉੱਥੇ ਬੁਲਾਇਆ। ਉਸ ਦੁਕਾਨਦਾਰ ਨੂੰ ਬੁਲਾ ਕੇ ਉਹ ਤੋਂ ਛੇ ਲੱਖ ਰੁਪਇਆ ਜਿਹੜਾ ਕੈਸ਼ ਲੈ ਲਿਆ ਸੀਗਾ। ਤਿੰਨ ਅਤੇ ਤਿੰਨ ਦੋ ਲੱਖ ਰੁਪਈਆ, ਛੇ ਲੱਖ ਰੁਪਇਆ ਕੈਸ਼ ਲੈ ਲਿਆ ਅਤੇ ਉਹਨੂੰ ਪੰਦਰਾਂ ਲੱਖ ਰੁਪਏ ਦੀ ਇੱਕ ਚਿੱਟ ਕਰਕੇ ਦੇ ਤੀ ਸੀ ਵੀ ਇਹ ਇੱਕ ਇਹ ਜਿਹੜਾ ਅਸੀਂ ਜਿਹੜੀ ਡੋਨੇਸ਼ਨ ਲੈ ਲਈ ਆ। ਉਸ ਵਜ੍ਹਾ ਕਰਕੇ ਉਸ ਜਿਹੜਾ ਵਿਅਕਤੀ ਸੀਗਾ, ਉਸ ਵਿਅਕਤੀ ਦੇ ਬਿਆਨ 'ਤੇ ਜਿਹੜਾ ਅਗਰੀਵਡ ਹੈਗਾ ਸੀਗਾ, ਉਹਦੇ ਬਿਆਨ 'ਤੇ ਪਰਚਾ ਦਰਜ ਕੀਤਾ ਸੀ। ਉਸ ਪਰਚਾ ਦਰਜ ਕਰਨ ਦੀ ਕਾਰਵਾਈ ਦੇ ਅਧੀਨ ਹੀ ਉਹ ਦੋਨਾਂ ਜਿਹੜਾ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਅਜਿਹੀ ਜਿਹੜੀ ਕਾਰਵਾਈ ਆ ਉਹ ਬੜੀ ਗੈਰ ਕਾਨੂੰਨੀ ਸੀ ਅਤੇ ਉਹ ਵੀ ਇਹ ਇਸ ਇਸ ਤਰੀਕੇ ਨਾਲ ਕਹਿੰਦੇ ਆ ਵੀ ਕੋਈ ਵੀ ਕਾਨੂੰਨ ਨੂੰ, ਭਾਵੇਂ ਉਹ ਕਿਸੇ ਵੀ ਭਾਵੇਂ ਧਰਮ, ਮਜ਼੍ਹਬ ਜਾਂ ਸੰਸਥਾ ਜਾਂ ਕਿਸੇ ਨਾਲ ਸੰਬੰਧ ਰੱਖਦਾ ਹੋਵੇ, ਜੇ ਕੋਈ ਵੀ ਵਿਅਕਤੀ ਕਾਨੂੰਨ ਨੂੰ ਆਪਣੇ ਹੱਥਾਂ 'ਚ ਲਵੇਗਾ, ਉਹਨੂੰ ਟੋਲਰੇਟ ਨਹੀਂ ਕੀਤਾ ਜਾਵੇਗਾ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਇਹ ਕੌਣ ਲੋਕ ਸੀਗੇ, ਕੀ ਨਾਮ ਹੈ ਜੀ?
ਉਹ
ਇਹਨਾਂ ਨਾਂ ਥੋੜ੍ਹਾ।
ਉਹ ਇੱਕ ਮਾਨਸ ਮਾਨਕ ਅਤੇ ਇੱਕ ਪਾਰਸ, ਉਹ ਦੋ ਸੀਗੇ, ਪਲੱਸ ਤਿੰਨ ਹੋਰ ਵਿਅਕਤੀ ਸੀਗੇ ਉਹ ਜਿਹੜੇ ਕਿ ਇੱਕ ਉਹਨਾਂ 'ਚੋਂ ਕੰਪਲੇਂਟ ਲੈ ਕੇ ਗਿਆ ਸੀ, ਦੋ ਜਿਹੜੇ ਉਹਨਾਂ ਨੂੰ ਜਾਣਦੇ ਸੀਗੇ। ਇਹ ਦੋਨਾਂ ਬੰਦਿਆਂ ਨੂੰ ਅਸੀਂ ਉਸ ਮੁਕੱਦਮੇ 'ਚ ਗ੍ਰਿਫਤਾਰੀ ਕੀਤੀ ਆ। ਜਿਹੜੇ ਬਾਕੀ ਦੋ ਬੰਦੇ ਆਇਡੈਂਟੀਫਾਈਡ ਨੇ, ਇੱਕ ਸੁਖਜਿੰਦਰ ਸਿੰਘ ਆ, ਇੱਕ ਗੁਰਮੀਤ ਸਿੰਘ ਆ, ਉਹਨਾਂ ਨੂੰ ਅਰੈਸਟ ਕਰ ਲਿਆ ਜਾਵੇਗਾ। ਪਲੱਸ ਜਿਹੜਾ ਇੱਕ ਬੰਦਾ ਹੋਰ ਅਨਆਇਡੈਂਟੀਫਾਈਡ ਆ, ਜਿਹੜੇ ਇਸ ਐਕਸਟੋਰਸ਼ਨ ਦੇ ਵਿੱਚ, ਇਸ ਹੱਲਾ ਗੁੱਲੇ ਦੇ ਵਿੱਚ ਆਪਣੇ ਉਹਨਾਂ ਦੇ ਸਿਕਿਉਰਿਟੀ ਕਰਮਚਾਰੀਆਂ ਨੇ ਵੀ ਉਹਨਾਂ ਨੂੰ ਸਮਝਾਈ ਸੀ ਗੱਲ ਵੀ ਅਗਰ ਕੋਈ ਅਜਿਹੀ ਕਾਰਵਾਈ ਕਰਨੀ ਆ, ਆਪਾਂ ਨੂੰ ਨਹੀਂ ਕਰਨੀ ਚਾਹੀਦੀ, ਆਪਾਂ ਨੂੰ ਲੋਕਲ ਪੁਲਿਸ ਸਟੇਸ਼ਨ ਸ਼ਿਕਾਇਤ ਦੇਣੀ ਚਾਹੀਦੀ ਆ। ਉਹਦੇ ਬਾਵਜੂਦ ਵੀ ਉਹਨਾਂ ਨੇ ਕਾਨੂੰਨ ਨੂੰ ਆਪਣੇ ਹੱਥਾਂ 'ਚ ਲਿਆ ਅਤੇ ਕਾਨੂੰਨ ਨੂੰ ਹੱਥਾਂ 'ਚ ਲੈ ਕੇ ਇਸ ਤਰ੍ਹਾਂ ਦੀ ਐਕਸਟੋਰਸ਼ਨ ਕੀਤੀ ਆ। ਉਹਦੇ ਉਹਦੀ ਉਸੇ ਦੇ ਤਹਿਤ ਹੀ ਜਿਹੜੀ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਜੋ ਜੋ ਜਿਹੜੀ ਅਮਲ ਵਿੱਚ ਲਿਆਂਦੀ।
ਤਾਂ ਸਰ, ਹੁਣ ਇਹਨਾਂ ਦੀ ਸਿਕਿਉਰਿਟੀ ਵਾਪਸ ਲਿੱਤੀ ਜਾਏਗੀ?
ਸਰ, ਜਿਹੜੇ
ਡੈਫੀਨੇਟਲੀ ਜਿਹੜਾ ਵੀ ਕੋਈ ਗੈਰ ਕਾਨੂੰਨੀ ਕੰਮ ਕਰੇਗਾ, ਉਹਦੀ ਆੜ ਦੇ ਵਿੱਚ ਅਜਿਹਾ ਕੰਮ ਕਰੇਗਾ, ਉਹਨੂੰ ਸਰਕਾਰ ਵੱਲੋਂ, ਉਹਨੂੰ ਪ੍ਰਸ਼ਾਸਨ ਵੱਲੋਂ ਕੋਈ ਸੁਰੱਖਿਆ ਦਾ ਹੱਕਦਾਰ ਨਹੀਂ ਹੈਗਾ। ਰਾਦਰ ਦੈਨ ਕਾਨੂੰਨ ਮੁਤਾਬਕ ਉਹ ਜਿਹੜਾ ਆਪਦੀ ਸਜ਼ਾ ਭੁਗਤੇਗਾ ਅਤੇ ਆਪਦੀ ਕਾਰਵਾਈ ਉਹ।
ਸਰ, ਸਿਕਿਉਰਿਟੀ ਦੀ ਆੜ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਕਰਦੇ ਸੀਗੇ ਜੀ?
ਇਹ ਐਜ਼ ਆਫ ਇੱਦਾਂ ਨਹੀਂ ਗੱਲ ਹੈਗੀ, ਉਹ ਇੰਡੀਵਿਜੂਅਲ ਜਾ ਕੇ ਆਪਣੀ ਆਪਣੇ ਤੌਰ 'ਤੇ ਉਹ ਜਿਹੜੀਆਂ ਗਲਤੀਆਂ ਕਰਦੇ ਆ, ਉਹ ਗਲਤੀ ਕੀਤੀ ਆ, ਇਹਦਾ ਸਿਕਿਉਰਿਟੀ ਦੀ ਆੜ ਵਿੱਚ ਹੋਣਾ ਜਾਂ ਨਾ ਹੋਣਾ, ਇਹਦੇ ਬਾਰੇ ਅਜੇ ਕੁਛ ਨਹੀਂ ਕਿਹਾ ਜਾ ਸਕਦਾ।
ਸਰ, ਇਹ ਦੋਨੇ sudhir suri ਦੇ ਪਰਿਵਾਰਕ ਮੈਂਬਰ ਹੈ ਜਾਂ ਹਿੰਦੂ ਲੀਡਰ?
ਹਾਂਜੀ ਹਾਂਜੀ ਇਹ ਦੋਨੇ sudhir suri ਦੇ ਬੇਟੇ ਨੇ, ਮਾਨਕਾ ਅਤੇ ਪਾਰਸਾ। ਇਹ ਇਹਨਾਂ ਨੇ ਜਿਹੜੀ ਗੱਲ ਆ, ਉਹ ਕੰਪਲੇਨੈਂਟ ਆ ਜਿਹੜਾ, ਉਹ ਕੰਪਲੇਨੈਂਟ ਵੱਲੋਂ ਸ਼ਿਕਾਇਤ ਪ੍ਰਾਪਤ ਹੋਈ ਆ, ਉਹਦੇ ਮੁਤਾਬਕ ਤੱਥਾਂ ਦੇ ਆਧਾਰ 'ਤੇ ਤਫਤੀਸ਼ ਕਰਕੇ ਜੋ ਕਾਰਵਾਈ ਬਣਦੀ ਆ ਪੁਲਿਸ ਨੇ ਉਹ ਕੀਤੀ ਆ।
ਸਰ, ਕਿੰਨੇ ਦਿਨ ਪੁਰਾਣੀ ਘਟਨਾ ਹੈਗੀ ਜਿਹੜੇ ਪੈਸੇ ਲਿੱਤੇ ਸੀ ਉਹਨਾਂ ਕੋਲੋਂ?
ਕਿਹੜੀ? ਇਹ ਛੱਬੀ ਜੂਨ ਦੋ ਹਜ਼ਾਰ ਚੌਵੀ ਦੀ ਘਟਨਾ ਜੀ, ਛੱਬੀ ਜੂਨ ਜੂਨ ਦੋ ਹਜ਼ਾਰ ਚੌਵੀ, ਥਾਣਾ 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 ਸਿਵਲ ਲਾਈਨ ਦੇ ਵਿੱਚ ਇਹਨਾਂ ਦਾ ਕੇਸ ਦਰਜ ਸੀਗਾ ਸ਼ਿਕਾਇਤਕਰਤਾ ਵੱਲੋਂ।
ਸਰ, ਸਮਾਨ ਦੇ ਦਿੱਤਾ ਸੀ ਇਹਨਾਂ ਨੇ ਵਾਪਸ, ਜਿਹੜੇ ਚਾਰ ਲੈਪਟਾਪ ਤੇ ਹੋਰ ਮੋਬਾਈਲ ਸੀ, ਉਹ ਵੀ ਰੱਖ ਲਏ?
ਉਹਦਾ ਇਹਨਾਂ ਨੂੰ ਇਹਨਾਂ ਨੂੰ ਜਿਹੜਾ ਹੁਣ ਜਿਹੜਾ ਅਰੈਸਟ ਕਰਕੇ ਤਫਤੀਸ਼ ਚੱਲ ਰਹੀ ਆ, ਉਹ that is a part of investigation. ਛੇ ਲੱਖ ਰੁਪਇਆ ਜ਼ਰੂਰ ਲਿਆ ਸੀਗਾ, ਜਿਹੜਾ ਕਿ ਔਨ ਰਿਕਾਰਡ ਹੈਗਾ।
ਕੰਪਲੇਨੈਂਟ ਦਾ ਨਾਮ ਕੀ ਹੈ ਸਰ?
ਕਮਲਕਾਂਤ ਆ ਜੀ, ਕਮਲਕਾਂਤ ਕਸ਼ਮੀਰ ਐਵਨਿਊ ਦਾ ਰਹਿਣ ਵਾਲਾ, ਕੋਰਟ ਰੋਡ ਦੀਪ ਕੰਪਲੈਕਸ ਦੇ ਵਿੱਚ ਔਨਲਾਈਨ ਉਹ ਮੋਬਾਈਲ ਫੋਨਾਂ ਦੀ ਸੇਲ ਅਤੇ ਪਰਚੇਜ ਦਾ ਜਿਹੜਾ ਕੰਮ ਕਰਦਾ ਸੀ।
ਠੀਕ।
Thank you ਜੀ।